ਥਾਂਕੋੜ ਦੇ ਨਾਲ ਲੱਗਦੇ ਪਿੰਡ ਤਾਜਪੁਰ ਵਿਖੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਪਿੰਡੇ ਹੀ ਇੱਕ ਸ਼ਖਸ ਵੱਲੋਂ ਇੱਕ ਮਾਮੂਲੀ ਜਹੀ ਟਕਰਾਅ ਦੇ ਚਲਦੇ ਗੁੱਸੇ ਵਿੱਚ ਆ ਕੇ ਤੇਜ਼ਦਾਰ ਹਥਿਆਰ ਦੇ ਨਾਲ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਜਿਸ ਨੂੰ ਜ਼ਖਮੀ ਹਾਲਾਤਾਂ ਦੇ ਵਿੱਚ ਸਥਾਨਕ ਲੋਕਾਂ ਵੱਲੋਂ ਨਿੱਜੀ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਅਤੇ ਨਿੱਜੀ ਹਸਪਤਾਲ ਦੇ ਡਾਕਟਰਾਂ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਸਰਕਾਰੀ ਹਸਪਤਾਲ ਪੋਸਟਮਾਰਟਮ ਦੇ ਲਈ ਪੇਜਿੱਤਾ ਗਿਆ ਅਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਰਹੀ ਹੈ ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ थाना ਡਿਵੀਜ਼ਨ ਨੰਬਰ 2 ਦੇ ਪ੍ਰਬਾਰੀ ਨੇ ਦੱਸਿਆ ਕਿ ਉਹਨਾਂ ਨੂੰ ਅੱਜ ਸਵੇਰੇ ਇੱਕ ਸੂਚਨਾ ਮਿਲੀ ਸੀ ਕਿ ਇੱਕ ਮਹਿਲਾ ਜਿਸ ਦੇ ਸਿਰ ਦੇ ਉੱਪਰ ਤੇਜ਼ਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ ਹੈ ਉਸ ਦੀ ਇੱਕ ਨਿੱਜੀ ਹਸਪਤਾਲ ਵਿਖੇ ਮੌਤ ਹੋ ਗਈ ਜਿਸ ਦੇ ਚਲਦੇ ਮ੍ਰਿਤਕ ਦੇ ਪਰਾਨੇ ਦੇ ਬਿਆਨਾਂ ਦੇ ਆਧਾਰ ਤੇ ਮ੍ਰਿਤਕ ਦੇ ਪਤੀ ਦੇ ਉੱਪਰ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਬਨੇਰੋ ਸਾਇਡਾ ਨਾ ਤੇ ਦੇਖਦੇ ਹੋ ਪੰਜਾਬ ਜੇ ਕੀ ਨਿਊਜ਼ ਇਹ ਇਹਨਾਂ ਦਾ ਕੀ ਨੰਬਰ ਕੀ ਲੱਗਦਾ ਥੱਲੇ ਮੇਰੇ ਸਿਸਟਰ ਲੱਗਦੇ ਸਭਤਾ ਦੇਵੀ ਨਾਂ ਆਖੇਰਾ ਕੀ ਗੱਲਬਾਤ ਜੀ ਗੱਲਬਾਤ ਆ ਲੜਾਈ ਹੋਈ ਆ ਮੈਨੂੰ ਫੋਨ ਗਿਆ ਮੈਂ ਕਿਹਾ ਚੱਲ ਮਾਰਨਾ ਹੋਣੀ ਮੈਂ ਜਉ ਨੂੰ ਆਇਆ ਉਹਨੂੰ ਦੁਨੀਆ ਉਜੜ ਗਈ ਲੈ ਕੀ ਕਰਨੇ ਆ ਇਸ ਤਰ੍ਹਾਂ ਲੱਤੀ ਆ ਘਾਟ ਮਾਰਿਆ ਸੱਚ ਹੁਣ ਕਿੰਨੇ ਮਾਰਿਆ ਉਹਦੇ ਘਰ ਵਾਲੇ ਵੱਲੋਂ ਕੋਈ ਲੜਾਈ ਝਗੜਾ ਸੀ ਕਿਸੇ ਨੂੰ ਲੈ ਕੇ ਕੱਲ ਦੀ ਕੋਈ ਲੜਾਈ ਨਹੀਂ ਕੱਲ ਅਸੀਂ ਆਏ ਹੋਏ ਸੀ ਤੇ ਕੋ ਬੜੇ ਵਧੀਆ ਸ਼ਾਂਤ ਨਾ ਰਹਿੰਦੇ ਸਵੇਰੇ 5 ਵਜੇ ਨਾਲ ਜਦੋਂ ਫੋਨ ਕੀਤਾ ਉਹ ਕਹਿੰਦੀ ਭਾਜੀ ਮੈਨੂੰ ਬਚਾ ਲਓ ਮੈਂ ਧੋੜਾ ਇਧਰ ਨੂੰ ਤੇ ਮੇਰੇ ਅੰਦਰ ਨੂੰ ਦੁਨੀਆ ਉਜੜ ਗਈ ਪਾ ਕਨੈਕਟਰ ਆ ਜਿਹਾ ਹੋਏ ਨੇ 14ਵਾਂ ਚ ਹੋਇਆ ਵਿਆਹ ਨਾਲ ਤੇ ਕਿੰਨੇ ਬੱਚੇ ਬੱਚੇ ਤਿੰਨ ਬੱਚੇ ਆ 5 ਸਾਲ 5 ਮਹੀਨਿਆਂ ਦਾ ਮੁੰਡਾ ਛੋਟਾ ਦੋ ਬੇਟੀਆਂ ਵੱਡੀਆਂ ਇੱਲਾ ਵੀ ਮਾਰਦਾ ਕੱਲਰ ਮਾਰਦਾ ਸੀ ਕੱਲ ਜਦੋਂ ਬੱਚਾ ਬੱਚੀ ਕੋਈ ਨਹੀਂ ਸੀ ਉਦੋਂ ਮਾਰਦਾ ਰਿਆ ਤੇ ਕੁੜੀ ਹੱਦ ਨਾਲ ਸਹਿਰ ਹੀ ਨਹੀਂ ਕਰਦੀ ਜੀ ਗੱਲ ਵੀ ਚਲੋ ਆਪਣਾ ਟਾਈਮ ਕੱਢੀ ਜਾਓ ਜਦੋਂ ਬੇਟੀ ਵੱਡੀ ਹੋਈ ਤੇ ਫਿਰ ਇਹਨੂੰ ਮਤਲਬ ਵਧੀਆ ਰਹਿਣ ਲੱਗ ਪਏ ਆਪਾਂ ਚੋ ਘਰ ਵਾਲੇ ਦਾ ਕੀ ਨਾਂ ਹੈ ਬਲਰਾਮ ਕੀ ਕੰਮ ਕਰਦੇ ਹੋ ਮੋਟਰਸਾਈਕਲ ਦੀ ਰਿਪੇਅਰ ਕਰਦਾ ਰਿਆ ਕਿਹੜੀ ਜਗ੍ਹਾ ਅਕਾਲਗੜੀ ਪੈਂਦਾ ਕੀ ਮੰਗ ਕਰਦੇ ਕੋਸਾ ਸਾਨੂੰ ਸਾਂਚੂ ਦੇ ਇਨਸਾਫ ਚਾਹੀਦਾ ਜੀ ਠੀਕ ਹੈ ਨਾ ਅੱਜ ਸਵੇਰੇ ਕਰੀਬ 9:00 ਵਜੇ ਰੰਧਾਵਾ ਹਸਪੀਟਲ ਮਲਕਪੁਰ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਸੀਵ ਹੋਈ ਸੀ ਕਿ ਉੱਥੇ ਇੱਕ ਪੇਸ਼ੈਂਟ ਜਿਹਦਾ ਨਾਮ ਸविता ਦੇਵੀ ਹੈਗਾ ਜੋ ਪਿੰਡ ਤਾਇਪੁਰ ਦੀ ਰਹਿਣ ਵਾਲੀ ਹੈ ਇਸ ਔਰਤ ਦੇ ਉੱਤੇ ਇੱਕ ਤੇਜ਼ਦਾਰ ਹਥਿਆਰ ਨਾਲ ਵਾਰ ਕੀਤਾ ਗਿਆ ਸੀਗਾ ਜਿਸ ਦੇ ਕਰਕੇ ਕੀ ਦੀ ਮੌਤ ਹੋ ਗਈ ਸੀ ਜਿਸ ਦੇ ਉਪਰੰਤ ਪੁਲਿਸ ਪਾਰਟੀ ਜਿਹੜੀ ਸੀਗੀ ਮੌਕੇ ਤੇ ਭੇਜੀ ਗਈ ਮੌਕੇ ਤੇ ਪਹੁੰਚ ਕੇ ਜਿਹੜੇ ਔਰਤ ਦੇ ਪਰਿਵਾਰਜਨ ਹੈਗੇ ਨੇ ਪਿਤਾ ਭਰਾ ਸੋਨ ਲਾਲ ਉਦੇ ਬਿਆਨਾਂ ਦੇ ਮੁਕੱਦਮਾ ਦਰਜ ਜੋ ਕੀਤਾ ਗਿਆ ਉਹ ਇਸੇ ਔਰਤ ਦਾ ਹਸਬੰਦ ਹੈਗਾ ਜਿਹਦਾ ਨਾਮ ਕੀ ਬਲਰਾਮ ਹੈਗਾ ਉਹਨਾਂ ਨੇ ਉਹਦੇ ਤੇ ਐਲੀਵੇਸ਼ਨ ਲਾਏ ਨੇ ਕਿ ਬਲਰਾਮ ਨੇ ਹੀ ਤੇਜ਼ ਤਰ੍ਹਾਂ ਹਥਿਆਰ ਨਾਲ ਹੁੰਦੀ ਭੈਣ ਦਾ ਕਤਲ ਕੀਤਾ ਜਿਹਦੇ ਕਰਕੇ ਕਿ ਇਹ ਇਹਦੇ ਜਿਹੜਾ ਬਲਰਾਮ ਇਹਦਾ ਲੜਕੀ ਦਾ ਪਤੀ ਹੈਗਾ ਇਹਦੇ ਖਿਲਾਫ 103 ਬੀ ਐਨ ਐਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ ਕਿਸ ਤਰੀਕ ਨੂੰ ਲੈ ਕੇ ਇਹ ਤਾਂ ਮਾਤੇ ਲੜਾਈ ਚ ਲੜਣਾ ਪਏਗਾ ਮਾਰਿਆ ਬਲਰਾਮ ਜਿਹੜਾ ਹੈਗਾ ਉਹਨੂੰ ਪੁਲਿਸ ਹਿਰਾਸਤ ਵਿੱਚ ਲਿਆ ਲਿਆ ਗਿਆ ਤੇ ਉਹਦੇ ਕੋਲੋਂ ਕੁੱਝ ਕੁੱਝ ਜਾਰੀ ਹੈ ਤੇ ਜੋ ਵੀ ਕਾਰਨ ਹੋਣਗੇ ਮੌਤ ਦੇ ਉਹ ਤਤਰੀਸ਼ ਵਿੱਚ ਸਾਹਮਣੇ ਆ ਜਾਣਗੇ